ਅੱਜ ਵੀ ਮਿੱਠਾ ਹੈ। ਤੇ ਅੱਧਾ ਰੀਠਾ ਕੌੜਾ ਛੱਡਤਾ ਗੁਰੂ ਨਾਨਕ ਸਾਹਿਬ ਨੇ, ਇਸ ਕਰਕੇ ਵੀ ਜੋਗੀਓ ਇਹ ਤੁਹਾਡਾ ਹਿੱਸਾ ਹੈ, ਹੁਣ ਤੁਸੀਂ ਮਿੱਠਾ ਕਰੋ। ਇੱਕ ਉੱਥੇ ਪਿੱਪਲ ਹੈ, ਪਿੱਪਲ ਦਾ ਰੁੱਖ ਬੜਾ ਕੀਮਤੀ ਹੁੰਦਾ ਹੈ। ਕਹਿੰਦੇ ਉਹਨਾਂ ਨੇ ਨਾ ਗੁਰੂ ਨਾਨਕ ਸਾਹਿਬ ਨੂੰ ਆਪਣੀ ਤਾਕਤ ਵਿਖਾਈ, ਜੋਗੀ ਲੋਕਾਂ ਨੇ ਆਪਣੀ ਤਾਕਤ ਵਿਖਾਈ, ਪਿੱਪਲ ਧਰਤੀ ਤੋਂ ਥੱਲਿਓਂ ਜੜੋਂ ਹੀ ਪੁੱਟਤਾ ਸ਼ਕਤੀ ਨਾਲ। ਤੇ ਜਦੋਂ ਸ਼ਕਤੀ ਨਾਲ ਜੜੋਂ ਪੁੱਟ ਦਿੱਤਾ ਤੇ ਅੱਠ ਫੁੱਟ ਪਿੱਪਲ ਉੱਪਰ ਆ ਗਿਆ, ਅੱਠ ਫੁੱਟ। ਮਹਾਰਾਜ ਵੇਖਦੇ ਰਹੇ, ਵੇਖਦੇ ਰਹੇ। ਤੇ ਮਹਾਰਾਜ ਨੇ ਆਖਿਆ, ਬੋਲ ਮਰਦਾਨਿਆ ਸਤ ਕਰਤਾਰ। ਸਤ ਕਰਤਾਰ ਬੋਲਿਆ। ਕਹਿੰਦੇ ਪਿੱਪਲਾ ਹੁਣ ਬਸ ਕਰ, ਜੋਗੀਆਂ ਦੇ ਆਖੇ ਲੱਗੀ ਜਾਏਗਾ। ਆਖੋ ਸਤਨਾਮ ਸ੍ਰੀ। ਉਰਾਂ ਪਰਾਂ ਜੋਗੀ ਸਿੱਧ ਪੀਰ ਫਕੀਰ, ਮਾੜੀ ਮੋਟੀ ਤਾਕਤ ਹੁੰਦੀ ਹੈ ਇਹਨਾਂ 'ਚ, ਪਰ ਬਾਬੇ ਨਾਨਕ ਦਾ ਮੁਕਾਬਲਾ ਥੋੜਾ ਕਰ ਲੈਣਗੇ।
ਵਾਹਿਗੁਰੂ।
ਤੇ ਤੁਸੀਂ ਇੰਨੇ ਤੇ ਡਿੱਗ ਪੈਂਦੇ ਹੋ ਕਿ ਮਾੜੀ ਜਿਹੀ ਤਾਕਤ ਵਿਖਾ ਦੇ, ਇੰਨੇ ਤੇ ਕੁਰਬਾਨ ਹੋ ਜਾਂਦੇ ਆ। ਰੀਠਾ ਤਾਂ ਅੱਜ ਵੀ ਕਹਿੰਦਾ, ਮੈਂ ਜਾਵਾਂ ਬਲਿਹਾਰ ਸਦਕੇ ਸੌ ਸੌ ਵਾਰ। ਉਹ ਤਾਂ ਅੱਜ ਵੀ ਕਹਿੰਦਾ, ਜਦੋਂ ਨਾਨਕ ਮੱਤੇ ਜਾਓਗੇ ਨਾ, ਬਹੁਤ ਘੱਟ ਸੰਗਤ ਜਾਂਦੀ। ਹਜ਼ੂਰ ਸਾਹਿਬ ਤਾਂ ਵੀਹ ਵੀਹ ਸਾਲ ਲਗਾਤਾਰ ਹੀ ਜਾਣਗੇ। ਮੁਬਾਰਕ ਹੈ ਪਟਨਾ ਸਾਹਿਬ ਪੱਚੀ ਪੱਚੀ ਸਾਲ ਮੁਬਾਰਕ ਹੈ, ਉੱਥੇ ਵੀ ਜਾਓ ਜਿੱਥੇ ਗੁਰੂ ਨਾਨਕ ਸਾਹਿਬ ਨੇ ਅੱਠ ਫੁੱਟ ਉੱਪਰ ਪਿੱਪਲ ਹੀ ਖਿਲਾਰਤਾ।
ਬੋਲੇ ਸੋ ਨਿਹਾਲ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ। ਉਹਨੇ ਤਾਂ ਰੁੱਖ ਵੀ ਤਾਰਤੇ, ਪੱਥਰ ਵੀ ਤਾਰਤੇ। ਜਿੱਥੇ ਪੰਜਾ ਲੱਗਿਆ ਪੰਜ ਸੌ ਸਾਲ ਹੋ ਗਏ, ਅੱਜ ਵੀ ਲੱਗਿਆ ਹੋਇਆ।
ਉਹਨੇ ਤਾਂ ਰੌਲਾ ਬੜਾ ਪਾਇਆ, ਰੌਲਾ ਬੜਾ।
ਇਸ ਦੁਨੀਆ ਦੇ ਉੱਤੇ ਕਿਹਨੂੰ ਨਹੀਂ ਤਾਰਿਆ?
ਇੱਕ ਸ਼ਾਇਰ ਕਹਿੰਦਾ ਹੈ, ਬਾਹਰ ਰੌਲਾ ਨਾ ਪਾਓ ਬੱਚੇ, ਚੁੱਪ ਕਰੋ। ਇੱਕ ਸ਼ਾਇਰ ਕਹਿੰਦਾ ਹੈ, ਤਾਰੇ ਗਿਣਤ ਜਾਤ ਹੈ, ਤੇਰੇ ਤਾਰੇ ਨਾ ਗਿਣਤ ਹੈ। ਧਿਆਨ ਇੱਧਰ ਦਿਆ ਕਰੋ, ਉਧਰ ਕੀ ਹੈ? ਜਿਹੜਾ ਕੋਈ ਕ- ਕਰਦਾ ਤੁਹਾਡਾ ਧਿਆਨ ਉੱਪਰ, ਤੁਸੀਂ ਬੈਠੇ ਕਿੱਥੇ ਹੋ? ਕੋਈ ਇਧਰੋਂ ਆਇਆ ਉਧਰ ਧਿਆਨ, ਕੋਈ ਮੱਥਾ ਟੇਕਦਾ ਉਧਰ ਧਿਆਨ। ਇੱਕ ਘੰਟਾ ਤੁਹਾਡਾ ਧਿਆਨ ਹੀ ਉਖੜਦਾ ਰਹਿੰਦਾ ਅੱਗੇ। ਤੇ ਲਾਉਣ ਕੀ ਆਏ ਇੱਥੇ? ਸ਼ਬਦ ਦੀ ਪੂਜਾ ਹੀ ਧਿਆਨ ਹੈ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਬਾਬੇ ਨਾਨਕ ਨੇ ਪੁੱਛਿਆ, ਤੇਰਾ ਚੇਲਾ ਕੌਣ ਹੈ, ਤੇਰਾ ਗੁਰੂ ਕੌਣ ਹੈ? ਕਹਿੰਦਾ ਚੇਲਾ ਮੈਂ ਤੇ ਸ਼ਬਦ ਮੇਰਾ ਗੁਰੂ ਹੈ। ਸ਼ਬਦ ਗੁਰੂ, ਸੁਰਤ ਧੁਨ ਚੇਲਾ। ਸੁਰਤੀ ਨੂੰ ਚੇਲਾ ਬਣਾਓ। ਜੇ ਸੁਰਤੀ ਚੇਲਾ ਨਹੀਂ ਬਣੀ, ਸੁਰਤੀ ਨਹੀਂ ਲੱਗੀ, ਗੱਲ ਨਹੀਂ ਬਣਨੀ। ਇਸ ਕਰਕੇ ਧਿਆਨ ਸ਼ਬਦ ਵਿੱਚ ਦਿਓ, ਆਨੰਦ ਲਓ। ਉਹ ਕਹਿੰਦਾ ਤਾਰੇ ਗਿਣਤ ਜਾਤ, ਤੇਰੇ ਤਾਰੇ ਨਾ ਗਿਣਾਤ ਹੈ। ਤਾਰੇ ਗਿਣੇ ਜਾ ਸਕਦੇ, ਪਰ ਤੇਰੇ ਤਾਰੇ ਕੌਣ ਗਿਣੂਗਾ?
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਭੱਟ ਸਾਹਿਬਾਨ ਕਹਿੰਦੇ ਸਾਗਰ ਦੀਆਂ ਬੂੰਦਾਂ ਗਿਣੀਆਂ ਨਹੀਂ ਜਾ ਸਕਦੀਆਂ, ਪਰ ਜੇ ਰੱਬ ਚਾਹਵੇ ਤੇ ਗਿਣ ਸਕਦੇ ਆ। ਸਾਵਣ ਵਿੱਚ ਪੱਤੇ ਸੜ ਜਾਂਦੇ, ਬਸੰਤ ਰੁੱਤ ਵਿੱਚ ਨਵੇਂ ਆਉਂਦੇ ਨੇ, ਕਿੰਨੇ ਆਉਂਦੇ ਨੇ ਗਿਣੇ ਨਹੀਂ ਜਾ ਸਕਦੇ, ਤੂੰ ਚਾਹਵੇਂ ਤੇ ਗਿਣੇ ਜਾ ਸਕਦੇ। ਸੂਰਜ ਦੀਆਂ ਕਿਰਨਾਂ ਵੇਖਣੀਆਂ ਮੁਸ਼ਕਲ ਨੇ, ਗਿਣੀਆਂ ਨਹੀਂ ਜਾ ਸਕਦੀਆਂ, ਪਰ ਤੂੰ ਚਾਹਵੇਂ ਤੇ ਮੈਂ ਵੀ ਗਿਣ ਸਕਦਾ। ਚੰਦਰਮਾ ਦੀ ਕਿੰਨੀ ਠੰਡਕ ਹੈ ਕੋਈ ਪਤਾ ਨਹੀਂ, ਕਿੱਥੇ ਕਿੱਥੇ ਉਹਦੀ ਠੰਡਕ ਜਾ ਰਹੀ ਹੈ, ਸੀਤਲਤਾ ਦਾ ਚਾਨਣ ਜਾ ਰਿਹਾ ਹੈ। ਬਾਪੂ ਤੂੰ ਚਾਹਵੇਂ ਮੈਂ ਤਾਂ ਵੀ ਗਿਣ ਸਕਦਾ, ਪਰ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਤੇਰੇ ਦਰ ਦੀ ਮੈਂ ਮਹਿਮਾ ਗਿਣਨੀ ਚਾਹਾਂ ਤੇ ਗਿਣੀ ਨਹੀਂ ਜਾ ਸਕਦੀ। ਘਨ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਣੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਸਮੁੰਦਰ ਦੀਆਂ ਲਹਿਰਾਂ ਤਰੰਗਾਂ ਕੋ ਗਿਣ ਨਹੀਂ ਸਕਦਾ, ਤੇਰੀ ਕਿਰਪਾ ਹੋ ਜੇ ਸਿਰ ਤੇ ਤੂੰ ਹੱਥ ਰੱਖ ਦੇ, ਮੈਂ ਤਾਂ ਵੀ ਗਿਣ ਲੂੰਗਾ। ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ, ਉਨਹਿ ਜੋ ਗਾਵੇ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੇਰੀ। ਗੁਰੂ ਨਾਨਕ ਸਾਹਿਬ ਤੁਹਾਡੀ ਉਪਮਾ ਤਾਂ ਤੁਸੀਂ ਕਰ ਸਕਦੇ ਹੋ, ਸਾਡੇ ਵੱਸ ਦਾ ਰੋਗ ਨਹੀਂ।
ਧੰਨ ਗੁਰੂ ਨਾਨਕ ਪਾਤਸ਼ਾਹ ਭਾਈ ਲਾਲੋ ਦੇ ਘਰ ਗਏ। ਉਹਨੇ ਕੋਧਰੇ ਦੀ ਰੋਟੀ ਛਕਾਈ। ਕੋਧਰੇ ਦਾ ਆਟਾ ਜਿਹੜਾ ਉਦੋਂ ਉਹਦਾ ਕੋਈ ਮੁੱਲ ਨਹੀਂ ਸੀ ਹੁੰਦਾ, ਜਿਹਦੇ ਘਰੇ ਕੱਖ ਨਹੀਂ ਸੀ ਨਾ ਉਹਦੇ ਘਰੇ ਕੋਧਰਾ ਮਿਲਦਾ ਸੀ। ਹੁਣ ਮੈਂ ਕੋਧਰਾ ਲੈਣ ਗਿਆ, ਕਹਿੰਦੇ ਇੱਕ ਸੌ ਤੀਹ ਰੁਪਏ ਕਿਲੋ। ਆਖੋ ਸਤਿਨਾਮ ਸ੍ਰੀ। ਉੱਤੋਂ ਕਹਿਣਾ ਕਿ ਰੋਟੀ ਬੜੀ ਚੰਗੀ ਹੁੰਦੀ। ਮੈਂ ਕਿਹਾ ਆਪੇ ਚੰਗੀ, ਇੱਕ ਸੌ ਤੀਹ ਰੁਪਏ ਕਿਲੋ ਹੈ ਤੇ ਕਣਕ ਚਾਲੀ ਰੁਪਏ, ਤੀਹ ਰੁਪਏ। ਦੂਜਾ ਦਿਨ ਚੜਿਆ ਤੇ ਕੋਧਰਾ ਵੀ ਨਹੀਂ ਲੱਭਿਆ। ਕੋਧਰੇ ਦਾ ਸ਼ਾਨ ਇਕੱਠਾ ਕਰਕੇ ਪ੍ਰਸ਼ਾਦਾ ਛਕਾਇਆ। ਕਹਿਣ ਲੱਗੇ, ਲਾਲੋ ਯਾਰ ਅੱਜ ਤੂੰ ਜਿਹੜਾ ਪ੍ਰਸ਼ਾਦਾ ਛਕਾਇਆ ਕੱਲ੍ਹ ਨਾਲੋਂ ਵੀ ਸਵਾਦ ਹੈ। ਆਖੋ ਸਤਿਨਾਮ ਸ੍ਰੀ। ਗੱਲ ਪ੍ਰਸ਼ਾਦੇ ਦੀ ਨਹੀਂ ਸੀ, ਗੱਲ ਸੀ ਜਿਹੜਾ ਉਹਦੇ ਅੰਦਰ ਪ੍ਰੇਮ ਸੀ ਨਾ, ਸਵਾਦ ਤਾਂ ਉਹਦਾ ਹੀ ਹੁੰਦਾ ਹੈ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ।
ਨਹੀਂ ਪ੍ਰਭ
ਜਿਹੜੇ ਰੱਬ ਦੇ ਪ੍ਰੇਮੀ ਬਣ ਗਏ, ਗੁਰੂ ਦੇ ਪਿਆਰ ਨਾਲ ਉਹਦੇ ਗੁਣ ਗਾਉਣ ਪਰ ਉਹ ਪਰਵਾਹ ਨਹੀਂ ਕਿਸੇ ਦੀ ਕਰਦੇ। ਤੀਜੇ ਦਿਨ ਸੱਦਾ ਆ ਗਿਆ ਮਲਕ ਭਾਗੋ ਦਾ। ਪਾਕਿਸਤਾਨ ਮੈਂ ਉਸ ਜਗ੍ਹਾ ਤੇ ਵੀ ਜਾ ਕੇ ਆਇਆ ਜਿੱਥੇ ਮਲਕ ਭਾਗੋ ਨੇ ਲੰਗਰ ਛਕਾਇਆ ਸੀ, ਤੇ ਜਿੱਥੇ ਮਰਦਾਨ ਜਿੱਥੇ ਭਾਈ ਲਾਲੋ ਨੇ ਲੰਗਰ ਛਕਾਇਆ ਉੱਥੇ ਵੀ ਜਾ ਕੇ ਆਇਆ। ਤੁਸੀਂ ਹੈਰਾਨ ਹੋਵੋਗੇ ਗੱਲ ਸੁਣ ਕੇ। ਇੱਕ ਬਾਬੇ ਨਾਨਕ ਦੀ ਉਹ ਹੀ ਜਾਣਦਾ ਉਹਨੇ ਕੀ ਦਾ ਕੀ ਕਰਦੇ ਨੇ। ਆਪਾਂ ਤਾਂ ਐਵੇਂ ਹੀ ਗੁਰੂ ਨਾਨਕ ਸਾਹਿਬ ਨੂੰ ਕਈ ਵਾਰੀ ਕਹਿ ਵੀ ਦਿੰਦੇ ਆ, ਉਲਾਂਭਾ ਵੀ ਦੇ ਦਿੰਦੇ ਆ, ਬਾਬਾ ਤੂੰ ਦਿੱਤਾ ਕੀ ਹੈ। ਜਿੱਥੇ ਮਲਕ ਭਾਗੋ ਦਾ ਮਹਿਲ ਹੈ ਉੱਥੇ ਕੋਈ ਨੇੜੇ ਨਹੀਂ ਜਾਂਦਾ। ਮੈਂ ਇਹ ਵੇਖ ਕੇ ਆਇਆ ਏਮਨਾਬਾਦ, ਤੇ ਜਿਹੜੇ ਚਾਰ ਮਰਲੇ ਜਗ੍ਹਾ ਵਿੱਚ ਰਹਿੰਦਾ ਸੀ, ਚਾਰ ਮਰਲਿਆਂ 'ਚ ਭਾਈ ਲਾਲੋ, ਉਹਦੀ ਕੀਮਤ ਚਾਰ ਕਰੋੜ ਪਈ। ਇੰਗਲੈਂਡ ਦੇ ਸਿੱਖ ਆਏ, ਕਹਿਣ ਲੱਗੇ ਭਾਈ ਲਾਲੋ ਦੀ ਜਗ੍ਹਾ ਛੱਡ ਦਿਓ। ਕਹਿੰਦੇ ਛੱਡ ਕਿਵੇਂ ਦੇਈਏ, ਸੌ ਸਾਲਾਂ ਤੋਂ ਕਬਜ਼ਾ ਸਾਡਾ। ਆਖੋ ਸਤਿਨਾਮ ਸ੍ਰੀ, ਉੱਚੀ ਬੋਲੋ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਕਹਿੰਦੇ ਛੱਡ ਕੇ ਦੀ ਕਬਜ਼ਾ ਹੈ। ਕਹਿੰਦੇ ਫਿਰ ਪੈਸੇ ਮੰਗ। ਕਹਿੰਦਾ ਤੁਸੀਂ ਦੇ ਹੀ ਨਹੀਂ ਸਕਦੇ। ਹੁਣ ਉਸ ਨਗਰ ਵਿੱਚ ਚਾਰ ਮਰਲਿਆਂ ਦੀ ਜਗ੍ਹਾ ਦਾ ਮੁੱਲ ਸੀ ਚਾਰ ਲੱਖ। ਉਹਨੇ ਮੰਗ ਲਿਆ ਕਿੰਨਾ? ਚਾਰ ਕਰੋੜ। ਕਹਿਣ ਲੱਗੇ ਤੈਨੂੰ ਚਾਰ ਕਰੋੜ ਹੀ ਦੇ ਦਿਆਂਗੇ, ਭਾਈ ਲਾਲੋ ਦੀ ਜਗ੍ਹਾ ਖਾਲੀ ਕਰ। ਦਿੱਤਾ ਉਹਨਾਂ ਨੇ। ਇੱਥੇ ਬਸ ਨਹੀਂ, ਸੀਸਗੰਜ ਤਿੰਨ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਭਾਈ ਦਿਆਲੇ ਨੂੰ, ਭਾਈ ਦਿਆਲੇ ਨੂੰ ਬੋਲੋ ਨਾ, ਨਹੀਂ ਭਾਈ ਦਿਆਲੇ ਨੂੰ ਕੀਤਾ,
ਦੇਗ ਦੇਗਾਂ 'ਚ ਵਾਲਿਆ ਗਿਆ।
ਬੋਲੋ। ਮੈਂ ਦਿਆਲੇ ਦੀ ਗੱਲ ਕਰਨ ਡਿਆ। ਭਾਈ ਦਿਆਲੇ ਨੂੰ ਕੀ ਕੀਤਾ ਸੀ? ਹਾਂ, ਮੈਂ ਦਿਆਲਾ ਕਹਿੰਦਾ, ਤੂੰ ਮਤੀ ਦਾਸ ਕਹਿੰਦਾ। ਭਾਈ ਦਿਆਲੇ ਨੂੰ ਦੇਗ ਚ ਬਾਲਿਆ, ਮਤੀ ਦਾਸ ਨੂੰ ਆਰੇ ਨਾਲ ਚੀਰਿਆ ਤੇ ਸਤੀ ਦਾਸ ਨੂੰ ਅੱਗ ਚ ਨਹੀਂ, ਰੂੰ ਚ ਲਪੇਟ ਕੇ ਸਾਰੀ ਰਾਤ ਲੱਗੀ ਸੜਨ ਤੇ। ਪਰ ਉਹਨਾਂ ਗੱਲ ਕੀ ਕਹੀ? ਕਹਿਣ ਲੱਗੇ ਗੁਰੂ ਵਾਲੇ ਪਾਸੋਂ ਸਾਡਾ ਮੂੰਹ ਨਾ ਮੋੜਿਓ, ਸਾਡਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਪਾਸੇ ਕਰ ਦਿਓ, ਭਾਵੇਂ ਚਾਰ ਦਿਨ ਸਾੜੀ ਜੋ ਪਰਵਾਹ ਨਹੀਂ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਇਹਨੂੰ ਕਹਿੰਦੇ ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੋੜ ਲਵੇ, ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ ਸਾਈਆਂ, ਸਾਈਆਂ ਤੂੰ ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ।
ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੇਰੀ ਲੱਗੀ ਪ੍ਰੀਤੀ ਨੂੰ, ਮੇਰੀ ਲੱਗੀ ਪ੍ਰੀਤੀ ਨੂੰ,
ਲੱਗੀ ਪ੍ਰੀਤੀ ਨੂੰ, ਮੇਰੀ ਲੱਗੀ ਪ੍ਰੀਤੀ ਨੂੰ,
ਮੇਰੀ ਲੱਗੀ ਪ੍ਰੀਤੀ ਨੂੰ, ਸਾਈਆਂ ਤੂੰ ਐਵੇਂ ਨਾ ਤੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ
ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ। ਦੁਨੀਆ ਤੋਂ ਤੋੜ ਪ੍ਰੀਤਾਂ, ਗੁਰੂ ਨਾਲ ਜੋੜ ਪ੍ਰੀਤਾਂ, ਦੁਨੀਆ ਤੋਂ ਤੋੜ ਪ੍ਰੀਤਾਂ, ਰੱਬ ਦੇ ਨਾਲ ਜੋੜ ਪ੍ਰੀਤਾਂ। ਦੁਨੀਆ ਤੋਂ ਤੋੜ ਪ੍ਰੀਤਾਂ, ਰੱਬ ਨਾਲ ਜੋੜ ਪ੍ਰੀਤਾਂ। ਦੁਨੀਆ ਤੋਂ ਤੋੜ ਪ੍ਰੀਤਾਂ, ਰੱਬ ਦੇ ਨਾਲ ਜੋੜ ਪ੍ਰੀਤਾਂ। ਦੁਨੀਆ ਤੋਂ ਤੋੜ ਪ੍ਰੀਤਾਂ, ਰੱਬ ਦੇ ਨਾਲ ਜੋੜ ਪ੍ਰੀਤਾਂ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਗੁਰੂ ਨਾਨਕ ਸਾਹਿਬ ਏਮਨਾਬਾਦ, ਮਲਕ ਭਾਗੋ ਦਾ ਮਹਿਲ ਰੁਲ ਗਿਆ, ਲੋਕੀ ਇੱਟਾਂ ਚੱਕ ਕੇ ਲੈ ਗਏ, ਕਿਸੇ ਨੇ ਖਰੀਦਿਆ ਹੀ ਨਹੀਂ। ਤੇ ਭਾਈ ਲਾਲੋ ਦੀ ਚਾਰ ਮਰਲੇ ਜਗ੍ਹਾ ਕਿੰਨੇ ਦੀ? ਚਾਰ ਕਰੋੜ। ਭਾਈ ਲਾਲੋ ਬਣੋ, ਜੋੜ ਜੋੜ ਕੇ ਕੀ ਕਰੋਗੇ? ਇੱਕ ਦਿਨ ਇਹੋ ਜਿਹਾ ਹੋਣਾ, ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ ਚਲਤੀ ਵਾਰਨਾ। ਕੱਚ ਮਿਲਿਓ ਲਈ ਲੰਗੋਟੀ। ਜਿਹੜੀ ਧੋਤੀ ਦੇ ਵਿੱਚ ਜੇਬ ਹੁੰਦੀ ਨੂੰ ਲੰਗੋਟੀ ਕਹਿੰਦੇ ਆ। ਧੋਤੀ ਨੂੰ ਲੰਗੋਟੀ ਨਹੀਂ ਸਮਝ ਲਿਓ ਕਿਤੇ। ਪਹਿਲਾਂ ਧੋਤੀਆਂ 'ਚ ਨਾ ਜੇਬਾਂ ਲਾਈਆਂ ਸੀ ਬੁੜਿਆਂ ਨੇ, ਪੁੱਤ ਖੋਹ ਲੈਂਦੇ ਸੀ। ਉਹ ਕਹਿੰਦੇ ਇਹੋ ਜਿਹੀ ਜਗ੍ਹਾ ਤੇ ਲਾਓ ਜੇ ਪਤਾ ਲੱਗੇ ਹੈ ਕਿੱਥੇ। ਹੁਣ ਜੀਨ ਦੀਆਂ ਪੈਂਟਾਂ 'ਚ ਆ ਗਈ ਜੇਬ। ਲਈ ਲੰਗੋਟੀ ਤੋਰ, ਜਾਣ ਲੱਗੇ ਅਗਲੇ ਧੋਤੀ ਤੇ ਲੰਗੋਟੀ ਵੀ ਕੱਚ ਨਾਲ ਕੈਂਚੀ ਨਾਲ ਲਾ ਲਈ। ਕਿੱਥੇ ਲੈ ਕੇ ਚੱਲੇ ਆ? ਹੁਣ ਤਾਂ ਸਾਡੇ ਹੀ ਨੇ। ਉਹ ਸਿੱਖ ਦੀ ਜਗ੍ਹਾ ਕਰੋੜਾਂ 'ਚ ਵਿਕ ਗਈ, ਉਹ ਮਹਿਲ ਢਹਿ ਢੇਰੀ ਹੋ ਗਿਆ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਗੁਰਮੁਖੋ। ਸੱਦਾ ਆਇਆ, ਬੜਾ ਇਕੱਠ ਹੋਇਆ ਏਮਨਾਬਾਦ ਵਿੱਚ, ਤੇ ਗੁਰੂ ਨਾਨਕ ਸਾਹਿਬ ਨੂੰ ਸੱਦਾ ਆਇਆ, ਭਾਈ ਲਾਲੋ ਨੂੰ ਨਹੀਂ ਆਇਆ। ਕਹਿੰਦੇ ਉਹਨੂੰ ਨਾ ਲਿਆਇਓ, ਗਰੀਬ ਬੰਦਾ ਕਿੱਧਰ ਆਊਗਾ, ਐਵੇਂ ਲੰਗਰ ਛਕੂਗਾ। ਅਸੀਂ ਵੀ ਕਈ ਵਾਰੀ ਮਨ ਚ ਲਿਆਉਣੇ ਆ, ਕਿਤੇ ਲੰਗਰ ਹੁੰਦਾ ਨਾ ਤੇ ਗਰੀਬਾਂ ਦੀ ਵੇਖੀ ਜਾਣਗੇ, ਇਹ ਪਤਾ ਨਹੀਂ ਕਿੱਥੋਂ ਆ ਗਿਆ, ਚਾਰ ਖਾ ਗਿਆ, ਸੱਤ ਖਾ ਗਿਆ। ਉਹ ਇਹਨਾਂ ਦਾ ਖਾਧਾ ਤਾਂ ਲੱਗਣਾ ਤੁਹਾਨੂੰ। ਆਖੋ ਸਤਿਨਾਮ ਸ੍ਰੀ। ਤੇ ਮੇਰੇ ਵਰਗਾ ਤਾਂ ਨਖਰੇ ਮਾਰਨੇ।
ਵਾਹਿਗੁਰੂ।
ਕਦੇ ਨਾ ਸੋਚੋ ਕੌਣ ਬੈਠਾ ਹੈ ਲੰਗਰ 'ਚ, ਕੌਣ ਛਕ ਰਿਹਾ, ਬਸ ਤੂੰ ਛਕਾ ਰਿਹਾ ਹੈ, ਬਾਬੇ ਨਾਨਕ ਦਾ ਲੰਗਰ ਹੈ, ਛਕਾਈ ਜਾ।
ਵਾਹਿਗੁਰੂ।
ਬਾਬੇ ਨਾਨਕ ਨੇ ਖਿਆਲ ਰੱਖਿਆ ਸੀ ਛਕਾਉਣ ਲੱਗੇ? ਹੱਡੀ ਪਾਉਣ ਵਾਸਤੇ ਵੀਹ ਰੁਪਈਏ ਦਿੱਤੇ, ਸਾਧੂਆਂ ਨੂੰ ਛਕਾ ਕੇ ਆ ਗਿਆ। ਉਹਨੇ ਬਿਲਕੁਲ ਨਹੀਂ ਸੋਚਿਆ। ਗੁਰਮੁਖੋ, ਗੁਰੂ ਨਾਨਕ ਸਾਹਿਬ ਗਏ, ਇੱਕ ਦਿਨ ਸਾਰੀ ਖਲਕਤ ਨੇ ਲੰਗਰ ਛਕਿਆ। ਹੁਣ ਰਾਜਾ ਸੀ, ਟੈਕਸ ਲੈਂਦਾ ਸੀ ਲੋਕਾਂ ਕੋਲੋਂ, ਜੋੜ ਜੋੜ ਕੇ ਧਨ ਇੰਨਾ ਕੁ ਇਕੱਠਾ ਕੀਤਾ, ਕਹਿੰਦਾ ਛਕੀ ਜਾਓ ਛਕੀ ਜਾਓ, ਪਰ ਬਾਬੇ ਨਾਨਕ ਨੇ ਭਾਈ ਮਰਦਾਨੇ ਨਹੀਂ ਛਕਿਆ।
ਵਾਹਿਗੁਰੂ।
ਦੂਜਾ ਦਿਨ ਚੜਿਆ, ਉਹੀ ਹਾਲ। ਤੀਜੇ ਦਿਨ ਉਹ ਕਹਿੰਦੇ ਜਿਹੜੇ ਸਾਧੂ ਲਿਆਂਦੇ ਨਾ ਫੜ ਕੇ ਭਾਈ ਲਾਲੋ ਦੇ ਘਰੋਂ, ਉਹ ਤਾਂ ਲੰਗਰ ਛਕਦੇ ਨਹੀਂ, ਤੇਰਾ ਬਣਿਆ ਫਿਰਨਾ ਵੱਡਾ ਰਾਜਾ। ਆਖੋ ਸਤਿਨਾਮ ਸ੍ਰੀ ਕਹਿੰਦਾ ਅੱਛਾ, ਕਹਿੰਦਾ ਬੁਲਾਓ ਮੇਰੇ ਕੋਲ।
ਵਾਹਿਗੁਰੂ।
ਉਹਦੇ ਫੌਜੀ ਅਹਿਲਕਾਰ ਗਏ, ਕਹਿਣ ਲੱਗੇ ਮਲਕ ਭਾਗੋ ਨੇ ਬੁਲਾਇਆ। ਮਰਦ ਕਹਿੰਦੇ ਉਹਨੂੰ ਕਹਿ ਜਿਸ ਕੁਰਸੀ ਤੇ ਬੈਠਾ ਥੱਲੇ ਉਤਰ ਕੇ ਆ ਇੱਧਰ।
ਵਾਹਿਗੁਰੂ।
ਗੁਰੂ ਨਾਨਕ ਸਾਹਿਬ ਆਉਂਦੇ ਜ਼ਰੂਰ ਨੇ, ਪਰ ਆਪਣੇ ਸੇਵਕਾਂ ਦੇ ਘਰ ਵਿੱਚ ਆਉਂਦੇ ਨੇ, ਵੱਡੇ ਵੱਡੇ ਰਾਜਿਆਂ ਦੇ ਘਰ ਉਹ ਨਹੀਂ ਆਉਂਦੇ ਜਿਹੜੇ ਹੰਕਾਰ ਕਰਦੇ ਨੇ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ ਜੀ ਰੋਂਦੇ ਗਏ ਨਾਮ ਤੋਂ ਬਿਨਾਂ। ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਰੋਂਦੇ ਗਏ ਨਾਮ ਤੋਂ ਬਿਨਾਂ, ਰੋਂਦੇ ਗਏ ਨਾਮ ਤੋਂ ਬਿਨਾਂ। ਨਾਮ ਤੋਂ ਬਿਨਾਂ, ਵਾਹਿਗੁਰੂ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਰਾਜੇ ਪਾਪ ਕਮਾਉਂਦੇ, ਰਾਜੇ ਪਾਪ ਕਮਾਉਂਦੇ,
ਰਾਜੇ ਪਾਪ ਕਮਾਉਂਦੇ, ਰਾਜੇ ਪਾਪ ਕਮਾਉਂਦੇ।
ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ,
ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ।
ਵੱਡੇ ਵੱਡੇ ਦੁਨੀਆ ਦੇ ਰਾਜੇ ਦੀ ਰੋਂਦੇ ਗਏ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਦੇ ਰੋਂਦੇ ਗਏ
ਨਾਮ ਤੋਂ ਬਿਨਾ। ਸਪੀਕਰ ਅੱਜ ਗਲਤ ਲੱਗਿਆ ਤਾਂ ਤੈਨੂੰ ਰੋਕਿਆ ਵੀ ਨਾ ਵਜਾਓ। ਸਪੀਕਰ ਬਾਹਰ ਲੱਗੇ, ਅੰਦਰ ਆਵਾਜ਼ ਘੱਟ ਆਉਂਦੀ, ਤਾਂ ਬੇਨਤੀ ਕੀਤੀ ਹੱਥ ਜੋੜ। ਮੈਨੂੰ ਵੀ ਬੜੇ ਸਾਜ਼ ਚੰਗੇ ਲੱਗਦੇ, ਪਰ ਸਪੀਕਰ ਬਾਹਰ ਹੈ ਨਾ, ਫਿਰ ਆਵਾਜ਼ ਅੰਦਰ ਘੱਟ ਹੈ, ਛੈਣੇ ਦੀ ਜ਼ਿਆਦਾ ਹੋ ਜਾਂਦੀ। ਆਖੋ ਧੰਨ ਗੁਰੂ ਨਾਨਕ। ਤੁਸੀਂ ਅਗਲੀਆਂ ਭੈਣਾਂ ਨਾਲ ਬੋਲਿਓ, ਪਿੱਛੇ ਵੇਖਦੇ ਬੋਲਦੀਆਂ ਭਲਾ। ਧੰਨ ਗੁਰੂ ਨਾਨਕ। ਠੀਕ ਹੈ। ਅੱਜ ਸੋਚ ਲਓ, ਪੱਤਰਕਾਰ ਵਿੱਚ ਬੈਠਾ ਤੇ ਉਹਨੇ ਖਬਰ ਲਾ ਦੇਣੀ ਕਿਹੜਾ ਬੋਲਿਆ ਕਿਹੜਾ ਨਹੀਂ। ਆਖੋ ਸਤਨਾਮ ਸ੍ਰੀ। ਮਹਾਰਾਜ ਕਹਿੰਦੇ, ਮਲਕ ਜੀ ਕੁਰਸੀ ਛੱਡੋ, ਥੱਲੇ ਆਓ। ਥੱਲੇ ਆਇਆ, ਕਹਿੰਦਾ ਫਕੀਰਾ ਤੂੰ ਲੰਗਰ ਕਿਉਂ ਨਹੀਂ ਛਕਦਾ? ਕਹਿਣ ਲੱਗਾ ਆਪਦੇ ਭਰਾ ਤੋਂ ਬਗੈਰ ਕਿਵੇਂ ਛਕੀਏ? ਉਹ ਕਹਿੰਦੇ ਇੱਥੇ ਤੇਰਾ ਕਿਹੜਾ ਭਰਾ, ਤੂੰ ਤਾਂ ਆਇਆ ਹੀ ਪਹਿਲੀ ਵਾਰ ਹੈ ਤੇ ਰਾਜ ਮੇਰਾ ਚੱਲਦਾ ਇੱਥੇ।
ਵਾਹਿਗੁਰੂ।
ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਕਹਿੰਦਾ ਸਾਡਾ ਭਰਾ ਤੇ ਭਾਈ ਲਾਲੋ, ਉਹਨੂੰ ਬੁਲਾ ਫੇਰ ਛਕਾਂਗੇ। ਕਹਿੰਦਾ ਜਾਓ ਓਏ, ਬੇਇੱਜ਼ਤੀ ਹੋਣ ਦੀ, ਲੱਖਾਂ ਦੀ ਸੰਗਤ ਬੈਠੀ ਹੈ, ਜਾਓ ਬੁਲਾਓ ਕਿਸੇ ਤਰ੍ਹਾਂ, ਮੇਰੀ ਬੇਇੱਜ਼ਤੀ ਤਾਂ ਨਾ ਕਰਾਓ। ਭਾਈ ਲਾਲੋ ਨੂੰ ਸੱਦਿਆ। ਭਾਈ ਲਾਲੋ ਤਾਂ ਫਿਰ ਹੁਣ ਪਹਿਲਾਂ ਉਡੀਕਦਾ ਸੀ ਵੀ ਗੁਰੂ ਨਾਨਕ ਸਾਹਿਬ ਬੁਲਾਉਣ ਤੇ ਮੈਂ। ਇਹ ਵੀ ਇੱਕ ਸੱਚ ਹੈ, ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਬੁਲਾਉਂਦੇ ਨੇ, ਸੰਗਤਾਂ ਭੱਜ ਭੱਜ ਆਉਂਦੀਆਂ।
ਬੋਲੇ ਸੋ ਨਿਹਾਲ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਓ ਸੁੱਤੇ ਤੇਰੇ ਭਾਗ ਜਾਗ ਪਏ, ਸੁੱਤੇ ਤੇਰੇ ਭਾਗ ਜਾਗ ਪਏ।
ਤੇਰੇ ਭਾਗ ਜਾਗ ਪਏ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ ਜੀ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼
ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਕਲ ਧਾਰਨ ਗੁਰੂ ਨਾਨਕ ਆਇਆ।